ਤੋ ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ, ਜਿਹਦੀ ਸ਼ੁਰੂਆਤ ਆਪਾਂ ਕਰ ਰਹੇ ਹਾਂ ਅੱਜ ਆਰਡਰ ਤੋਂ ਕਰ ਰਹੇ ਹਾਂ, ਕਿਉਂਕਿ ਟਾਈਮ 11:15 ਦਾ ਹੋ ਗਿਆ ਟਾਈਮ।
ਆਰਡਰ ਤੋਂ।
ਅਜੇ ਡਿਊਟੀ ਸ਼ੁਰੂ ਹੀ ਕੀਤੀ, ਨਾਲ ਹੀ ਪੈ ਗਿਆ ਆਰਡਰ ਤੇ ਚੱਲੇ ਹਾਂ ਆਪਾਂ ਆਰਡਰ ਚੱਕਣ।
ਆਰਡਰ ਪੈ ਚੁੱਕਾ ਤੇ ਆਰਡਰ ਚੱਲੇ।
ਤੁਹਾਨੂੰ ਦਿਖਾ ਦਈਏ ਨਜ਼ਾਰਾ, ਮਾਹੌਲ।
ਜੀ ਭਾਜੀ।
ਮੁੰਡੇ ਨੇ ਪਾ ਲਈ ਵਰਦੀ ਫਟਾਫਟ ਤੇ ਹੋ ਗਿਆ ਤਿਆਰ। ਤੇ ਦੇਖਦੇ ਹਾਂ ਮਿੱਤਰੋ, ਆਰਡਰ ਚੱਕਣ ਚੱਲੇ ਆ ਤੇ ਬੈਠ ਚੁੱਕੇ ਆ ਮਿੱਤਰੋ ਗੱਡੀ 'ਚ। ਏਸੀ ਹੋ ਗਿਆ ਔਨ। ਏਸੀ ਤੋਂ ਬਿਨਾਂ ਇੱਥੇ ਗੱਲ ਨਹੀਂ ਬਣਦੀ, ਗਰਮੀ ਬਹੁਤ ਜ਼ਿਆਦਾ। ਤੇ ਟੈਨਸ਼ਨ ਵਾਲੀ ਕੋਈ ਗੱਲ ਨਹੀਂ ਕਿਉਂਕਿ
ਨਾ ਨਾ ਭਾਜੀ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ ਟੈਨਸ਼ਨ।
ਕੋਈ ਗੱਲ ਨਹੀਂ ਨਾ, ਕਿਉਂਕਿ ਟਾਈਮ ਆਪਣੇ ਕੋਲ ਬਹੁਤ ਪਿਆ ਜੇ।
ਟਾਈਮ ਤਾਂ ਟਾਈਮ ਹੀ ਆ, ਆਪਣਾ ਹੀ ਆ।
ਤੇ ਮਿਹਨਤਾਂ ਕਹਿੰਦੇ ਮੁੰਡੇ ਜਾਰੀ ਰੱਖਣਗੇ ਜਦੋਂ ਤੱਕ ਘਰੇ ਕੋਠੀਆਂ ਨਹੀਂ ਖੜੀਆਂ ਹੁੰਦੀਆਂ ਤੇ ਵਿੱਚ ਗੱਡੀਆਂ ਵੀਰੋ ਚੌੜੇ ਚੌੜੇ ਟਾਇਰਾਂ ਵਾਲੀਆਂ ਨਹੀਂ ਖੜੀਆਂ ਹੁੰਦੀਆਂ, ਉਦੋਂ ਤੱਕ ਹਟਣਾ ਨਹੀਂ ਆਪਾਂ। ਕਿਉਂ?
ਹਟਣਾ ਨਹੀਂ ਬਸ ਬਾਬੇ, ਇਹੀ ਗੱਲ ਆ।
ਚਾਹੇ ਜੋ ਮਰਜ਼ੀ ਹੋ ਜੇ। ਕਹਿੰਦੇ
ਉਹ ਕਹਿੰਦੇ ਨੇ ਇਹ ਗਾਣਾ ਨਹੀਂ ਸੀਗਾ, ਛੋਟੇ ਵਿੱਚ ਘਰਾਂ ਵਿੱਚੋਂ ਉੱਠੇ ਆ, ਅੱਜ ਬਹੁਤੇ ਅੱਗੇ ਜਾ ਕੇ ਹਟਾਂਗੇ,
ਹਾਂ, ਉਹ ਬਹੁਤ ਅੱਗੇ ਜਾ ਕੇ ਹਟਾਂਗੇ ਮਿੱਤਰੋ।
ਪਹਿਲਾਂ ਨਹੀਂ ਹਟਣਾ ਬਾਬੇ
ਹਾਂ, ਕਹਿੰਦੇ ਹਾਰ ਨਹੀਂ ਮੰਨਣੀ।
ਯਾਰ, ਪਹਿਲਾਂ ਨਹੀਂ ਹਟਣਾ ਯਾਰ,
ਹਾਂ, ਇਹ ਹੈ ਬਸ, ਕਦੇ ਵੀ ਨਾ,
ਜ਼ਿੰਦਗੀ 'ਚ ਕਦੇ ਹਾਰ ਨਾ ਮੰਨੋ।
ਹਾਂ, ਕਦਮ ਕਦੇ ਪਿੱਛੇ ਨਾ ਵੱਟੋ, ਚਾਹੇ ਜੋ ਮਰਜ਼ੀ ਹੋ ਜੇ। ਤੇ ਲੋ ਨਜ਼ਾਰਾ ਚੈੱਕ ਕਰੋ। ਤੇ ਮਿੱਤਰੋ, ਤੁਸੀਂ ਕਹਿਣਾ ਕਿ ਹਰੇਕ ਵਲੋਗ 'ਚ ਦਿੰਦੇ ਸਾਨੂੰ ਇਹ ਸਿੱਖਿਆ, ਮਤਲਬ ਗਿਆਨ।
ਗਿਆਨ
ਤੇ ਗਿਆਨ ਦੇਣਾ ਸਾਡਾ ਫਰਜ਼ ਹੈ, ਲੈਣਾ ਜਾਂ ਨਹੀਂ ਲੈਣਾ। ਉਹ ਆਪਾਂ ਦਿੰਨੇ ਆ ਥੋੜਾ ਜਿਹਾ ਗਿਆਨ ਤੁਹਾਨੂੰ ਹੋਰ। ਸਾਹਮਣੇ ਜਿਹੜੇ ਨਿਸ਼ਾਨ ਚੈੱਕ ਕਰੋ ਤੁਸੀਂ, ਇਹ ਜਿਹੜਾ ਉੱਤੇ ਨਿਸ਼ਾਨ ਆ, ਇਹਦਾ ਮਤਲਬ ਹੁੰਦਾ ਤੁਸੀਂ ਇੱਧਰ ਨੂੰ ਨਹੀਂ ਜਾ ਸਕਦੇ ਜਿੱਥੇ ਕਾਂਟਾ ਲੱਗਾ, ਠੀਕ ਹੈ। ਤੇ ਜਿਹੜਾ ਨੀਲਾ ਜਿਹਾ ਉਹ ਤੋਂ ਥੱਲੇ, ਉਹਦਾ ਮਤਲਬ ਹੈਗਾ ਤੁਸੀਂ ਇੱਧਰ ਨੂੰ ਜਾ ਸਕਦੇ ਆ ਰਾਈਟ ਸਾਈਡ ਨੂੰ। ਤੇ ਥੱਲੇ ਇੱਕ ਨਿਸ਼ਾਨ ਹੋਰ ਦਿਖਦਾ ਹੋਣਾ ਜਿੱਥੇ ਮਾਈਨਸ ਦਾ ਨਿਸ਼ਾਨ ਬਣਿਆ ਨਾ ਗੋਲ ਲਾਲ ਜੇ ਉਹਦੇ ਵਿੱਚ, ਉਹਦਾ ਮਤਲਬ ਹੈਗਾ ਨੋ ਐਂਟਰੀ।
ਕਿਉਂਕਿ ਰਾਈਟ ਲੈਫਟ ਆ,
ਤੇ ਖਿਆਲ ਮੇਰੇ ਵੀਰੇ ਪੂਰਾ ਰੱਖਣਾ ਪੈਂਦਾ ਇੱਥੇ ਇਹਨਾਂ ਗੱਲਾਂ ਦਾ, ਕਿਉਂਕਿ ਇੱਥੇ ਚਲਾਨ ਹੈਗੇ ਆ ਗਾਂਧੀ ਕਿੱਦਾਂ ਬਹੁਤ ਬਹੁਤ ਹੈਵੀ ਚਲਾਨ, ਮਾੜੇ ਮੋਟੇ ਚਲਾਨ ਨਹੀਂ ਹੈ।
ਬਹੁਤ ਹੈਵੀ ਆ
ਜਿੱਦਾਂ ਪੰਜਾਬ 'ਚ ਤਾਂ ਹਾਲੇ ਸਸਤੇ ਆ ਚਲਾਨ, ਇੱਥੇ ਜ਼ਿਆਦਾ ਬਹੁਤ ਮਹਿੰਗੇ ਆ, ਠੀਕ ਆ। ਤੇ ਮਿੱਤਰੋ, ਗਾਣਾ ਸ਼ਾਣਾ ਲਾ ਲਈਏ ਗੱਡੀ 'ਚ ਤੇ ਮਿਲਦੇ ਆ ਤੁਹਾਨੂੰ ਅਗਲੇ ਪਾਰਟ 'ਚ। ਮਿੱਤਰੋ, ਆਰਡਰ ਚੱਕਣ ਦਾ ਪ੍ਰੋਸੀਜਰ ਇਹ ਹੈ ਜੀ, ਦੇਖੋ ਮੁੰਡਾ ਚੱਲ ਗਿਆ ਬੈਗ ਚੱਕ ਕੇ ਮਤਾਮ ਦੇ ਅੰਦਰ, ਮਤਲਬ ਮਤਾਮ ਇੱਥੇ ਕਹਿੰਦੇ ਰੈਸਟੋਰੈਂਟ ਨੂੰ, ਤੇ ਚੱਲ ਗਿਆ ਅੰਦਰ। ਚੈੱਕ ਕਰ ਸਕਦੇ ਤੁਸੀਂ, ਦੇਖ ਸਕਦੇ ਆ। ਆਰਡਰ ਤੇ ਲੱਗਾ ਹੁੰਦਾ ਬਿੱਲ, ਬਿੱਲ ਦੀ ਫੋਟੋ ਚੱਕ ਕੇ ਪਾਣੀ ਹੁੰਦੀ ਹੈ ਐਪ 'ਚ, ਜਿਹੜਾ ਆਪਣਾ ਇਹਨਾਂ ਦਾ ਐਪ ਹੈ ਨਾ ਤਲਾਬਾਤ, ਉਹ 'ਚ ਪਾਣੀ ਫੋਟੋ ਪ੍ਰੂਫ, ਮਤਲਬ ਪਿਕਅਪ ਪ੍ਰੂਫ ਹੁੰਦਾ ਇੱਕ। ਉਸ ਤੋਂ ਬਾਅਦ ਸਾਰੀ ਲੋਕੇਸ਼ਨ ਕਸਟਮਰ ਕੋਲ ਚੱਲ ਜਾਂਦੀ ਹੈ ਤੇ ਉਹ ਦੇਖ ਸਕਦਾ ਵੀ ਰਾਈਡਰ ਕਿੱਥੇ ਪਹੁੰਚਿਆ ਤੇ ਕਿੱਥੇ ਨਹੀਂ। ਅਗਲਾ ਪ੍ਰੋਸੀਜਰ ਤੁਹਾਨੂੰ ਪਤਾ ਲੱਗ ਹੀ ਜਾਣਾ। ਉਹ ਆ ਗਿਆ ਮਿੱਤਰੋ ਆਰਡਰ ਚੱਕ ਕੇ ਮੁੰਡਾ ਆਂਦਾ ਹੋਇਆ ਇੱਧਰ ਨੂੰ ਹੌਲੀ ਹੌਲੀ। ਤੇ ਇੱਦਾਂ ਆਰਡਰ ਚੱਕ ਕੇ ਰੱਖ ਲੈਣਾ ਗੱਡੀ 'ਚ। ਤੇ ਗੱਡੀ 'ਚ ਆਰਡਰ ਰੱਖਣ ਤੋਂ ਬਾਅਦ ਗੱਡੀ ਨੂੰ ਆ ਕੇ ਬੈਠ ਜਾਣਾ, ਡਰਾਈਵ ਕਰਨਾ।
ਤੇ ਹੁਣ ਅਗਲਾ ਪ੍ਰੋਸੀਜਰ ਤੁਹਾਨੂੰ ਗਾਂਧੀ ਵੀਰ ਸਮਝਾਊ। ਉਹ ਗਾਂਧੀ ਸਮਝਾਉਣ ਲੱਗਾ ਤੁਹਾਨੂੰ ਅਗਲਾ ਪ੍ਰੋਸੀਜਰ, ਆਰਡਰ ਚੱਕਣ ਤੋਂ ਬਾਅਦ ਕੀ ਹੁੰਦਾ, ਦੱਸੋ ਵੀਰੇ।
ਤੇ ਬਾਈ ਜੀ, ਹੁਣ ਅਸੀਂ ਆਰਡਰ ਚੱਕ ਲਿਆ ਤੇ ਅਸੀਂ ਚੱਲੇ ਹਾਂ ਹੁਣ ਕਸਟਮਰ ਦੇ ਲੋਕੇਸ਼ਨ ਤੇ।
ਹਾਂਜੀ।
ਉੱਥੇ ਜਾ ਕੇ ਕਰਾਂਗੇ ਅਸੀਂ ਕਸਟਮਰ ਨੂੰ ਫੋਨ।
ਹਾਂਜੀ।
ਅਰਾਈਵ ਹੋ ਕੇ, ਮਤਲਬ ਲੋਕੇਸ਼ਨ ਤੇ ਪਹੁੰਚ ਗਏ ਤੇ ਫਿਰ ਉਹ ਆਏਗਾ ਆਰਡਰ ਲੈਣ, ਫਿਰ ਅਸੀਂ ਉਹਨੂੰ ਦੇਵਾਂਗੇ ਆਰਡਰ ਤੇ ਫਿਰ ਕਰਨਾ ਡਰੌਪ ਆਫ।
ਡਰੌਪ ਆਫ ਵੇਲੇ ਫੋਟੋ ਖਿੱਚ ਕੇ ਪਾਣੀ ਹੁੰਦੀ ਐਪ ਤੇ, ਜਿਹੜਾ ਤਲਾਬਾਤ ਐਪ ਦਿਖਾਇਆ ਤੁਹਾਨੂੰ।
ਇਹ ਨਹੀਂ ਹੈ ਕਿ ਹਾਂ ਪਹਿਲਾਂ ਡਰੌਪ ਆਫ ਕਰ ਦੋ, ਬਾਅਦ ਚੋਂ ਕਸਟਮਰ ਮੁੱਕਰ ਵੀ ਸਕਦਾ ਵਾ, ਲੈ ਕੇ ਵੀ ਮੁੱਕਰ ਸਕਦਾ ਕਿ ਤੁਸੀਂ ਆਰਡਰ ਪਿਕ ਅਪ ਨਹੀਂ ਕੀਤਾ। ਇਸ ਕਰਕੇ ਫੋਟੋ ਖਿੱਚਣੀ ਲਾਜ਼ਮੀ ਹੈ। ਇਹ ਨਹੀਂ ਹੈ ਕਿ ਉਹਦੀ ਪਰਸਨਲ ਫੋਟੋ ਖਿੱਚਣੀ ਹੈ।
ਪਰਸਨਲ ਨਹੀਂ, ਆਰਡਰ ਜਿਹੜਾ
ਆਰਡਰ ਜਿਹੜਾ ਦੇਣਾ ਤੁਸੀਂ, ਉਹਦੀ ਫੋਟੋ ਖਿੱਚਣੀ ਹੈ।
ਤੇ ਘਰ ਮਕਾਨ ਨੰਬਰ ਦੀ ਫੋਟੋ ਜਿੱਦਾਂ ਖਿੱਚ ਲਈ ਵੀ ਆਪਾਂ ਦੇ ਤਾ ਇੱਥੇ ਆਰਡਰ।
ਹਾਂ, ਆਪਣੇ ਫੋਨ 'ਚ ਨਹੀਂ ਰੱਖਣੀ, ਤਲਾਬਾਤ ਐਪ ਤੇ ਹੀ ਸੈਂਡ ਕਰ ਦੇਣੀ ਫੋਟੋ।
ਯੈਸ। ਤੇ ਉੱਥੇ ਆਰਡਰ ਸਾਡਾ ਹੋ ਜਾਂਦਾ ਖਤਮ। ਦੇਣ ਤੋਂ ਬਾਅਦ ਮਿੱਤਰੋ ਪੈਂਦਾ ਹੁੰਦਾ ਨਵਾਂ ਆਰਡਰ। ਉਸ ਤੋਂ ਬਾਅਦ ਉਹ ਆਰਡਰ ਚੱਕ ਕੇ ਜਿੱਦਾਂ ਤੁਹਾਨੂੰ ਇਹ
ਜਿਵੇਂ ਇਹ ਪ੍ਰੋਸੀਜਰ ਸੇਮ
ਸੇਮ ਪ੍ਰੋਸੀਜਰ। ਸੋ ਮਿਲਦੇ ਹਾਂ ਤੁਹਾਨੂੰ ਨੈਕਸਟ ਪਾਰਟ 'ਚ।
ਮਿਲਦੇ ਹਾਂ।
ਮਿੱਤਰੋ, ਵੱਧਦੇ ਜਾ ਰਹੇ ਹਾਂ ਹੌਲੀ ਹੌਲੀ ਕਸਟਮਰ ਦੇ ਘਰ ਵੱਲ। ਤੇ ਆਹ ਅੱਜ ਪਹਿਲੀ ਵਾਰੀ ਦੇਖਿਆ ਇੱਧਰ ਰੁੱਖ ਦੇ, ਹਰਿਆਲੀ ਹੈ, ਪਹਿਲੀ ਵਾਰੀ ਦੇਖੀ ਆਪਾਂ ਇੱਧਰ। ਰੁੱਖ ਰੱਖ ਵਧੀਆ ਐਨ। ਇੱਥੇ ਰੁੱਖ ਹੀ ਨਹੀਂ ਦੇਖਣ ਨੂੰ ਮਿਲਦੇ, ਤੁਹਾਨੂੰ ਦਿਖਾਇਆ ਹੀ ਪੁਰਾਣੇ ਵਲੌਗ 'ਚ, ਉੱਦਾਂ ਦੇ ਰੁੱਖ ਤਾਂ ਮਿਲ ਜਾਂਦੇ ਬਹੁਤ ਜ਼ਿਆਦਾ,
ਰੁੱਖ ਤਾਂ ਹੈਗੇ, ਪਰ ਗਰਮੀ ਹੋਰ ਨਾਲੋਂ ਜ਼ਿਆਦਾ ਹੈ।
ਸਹੀ ਗੱਲ ਹੈ ਯਾਰ। ਚਲੋ ਮੌਸਮ ਬਦਲੂਗਾ ਹੌਲੀ ਹੌਲੀ। ਸੋ ਮਿੱਤਰੋ, ਪਹੁੰਚ ਚੁੱਕੇ ਆ ਕਸਟਮਰ ਦੀ ਲੋਕੇਸ਼ਨ ਤੇ। ਲੋਕੇਸ਼ਨ ਹੈਗੀ ਇੱਕ ਸਕੂਲ ਤੇ ਲਾ ਰਹੇ ਆ ਹੁਣ ਕਸਟਮਰ ਨੂੰ ਫੋਨ।
ਹੈਲੋ। هذا عربي ما في، عربي ما في، ਜੀ ਅਰਬੀ ਮਾਫੀ। ਤੇ ਤੁਸੀਂ ਵੇਟ ਕਰੋ, ਮੈਂ ਆ ਰਹੀ ਹਾਂ। ਪਹਿਲਾਂ ਅਰਬੀ ਦੇ ਵਿੱਚ ਕਹੀ ਜਾਂਦੀ ਸੀ, ਗੱਲ
ਤੇ ਮਿੱਤਰੋ, ਅਰਬੀ ਇੱਥੇ ਜੇ ਤੁਹਾਨੂੰ ਨਹੀਂ ਆਂਦੀ ਤੇ ਅਰਬੀ ਦਾ ਇੱਕ ਸ਼ਬਦ ਸਿੱਖ ਲਓ, ਮਤਲਬ ਮਾਫੀ।
ਅਰਬੀ ਮਾਫੀ।
ਜੇ ਤੁਹਾਡੇ ਕੋਲ ਪੈਸੇ ਹੈ ਨਹੀਂ, ਫੁਲੂਸ ਮਾਫੀ। ਤੁਹਾਡੇ ਕੋਲ ਚੇਂਜ ਹੈ ਨਹੀਂ ਪੈਸਿਆਂ ਦਾ, ਚੇਂਜ ਮਾਫੀ। ਬਸ ਮਾਫੀ, ਮਾਫੀ, ਮਾਫੀ ਮਿੱਤਰੋ।
ਮਾਫੀ ਹੈਗੀ ਆ, ਸੌਰੀ।
ਮਾਫੀ ਮਤਲਬ ਸੌਰੀ, ਮਤਲਬ ਹੈ ਨਹੀਂ ਮੇਰੇ ਕੋਲ। ਤੇ
ਮੈਂ ਮਾਫੀ ਮੰਗਦਾ, ਮੇਰੇ ਕੋਲ ਨਹੀਂ ਜੇ ਹੈਗਾ ਕੁਝ।
ਹਾਂ, ਬਸ ਉਦਾਂ ਹੀ ਹੈ। ਮਿੱਤਰੋ, ਮੁੰਡਾ ਚੱਲਾ ਆਰਡਰ ਦੇਣ ਸਕੂਲ ਦੇ ਅੰਦਰ। ਫੋਨ ਆਇਆ ਕਸਟਮਰ ਦਾ ਕਿ ਅੰਦਰ ਆ ਜਾ, ਅੰਦਰ ਫੜਾ ਜਾ ਆਰਡਰ। ਤੇ ਚੱਲ ਗਿਆ ਮਿੱਤਰੋ, ਯਾਰ ਮੇਰਾ ਚੱਲ ਗਿਆ ਆਰਡਰ ਦੇਣ ਤੇ ਮੈਂ ਰਹਿ ਗਿਆ ਇਕੱਲਾ ਗੱਡੀ 'ਚ। ਤੋਂ ਆਰਡਰ ਦੇ ਕੇ ਆ ਚੁੱਕਿਆ ਮੇਰਾ ਯਾਰ ਗੱਡੀ 'ਚ ਦੁਬਾਰਾ ਤੇ ਪੈਸੇ ਮਿਲੇ ਮਿੱਤਰੋ 10 ਰੁਪਏ। ਇਹਨੂੰ ਕਹਿੰਦੇ 10 ਕੇਡੀ ਮਿੱਤਰੋ। ਤੇ ਇਹ ਆਪਾਂ ਹੁਣ ਜਮ੍ਹਾਂ ਕਰਾਣੇ ਬੈਂਕ 'ਚ, ਹਾਂ, ਚੱਲ ਜਾਣੇ ਕੰਪਨੀ ਦੇ ਖਾਤੇ 'ਚ।
ਸਾਡੇ ਕੋਲ ਫੇਰ ਕੁਝ ਨਹੀਂ ਬਚਣਾ।
ਸਾਡੇ ਕੋਲ, ਆਪਾਂ ਖਾਲੀ ਦੇ ਖਾਲੀ ਆ ਮਿੱਤਰੋ, ਸਾਨੂੰ ਸੈਲਰੀ ਆਣੀ ਹੈ, ਬਸ ਉਹੀ ਬਚਣੀ ਹੈ। ਠੀਕ ਹੈ ਮਿੱਤਰੋ, ਤੇ ਮਿਲਦੇ ਆ ਨੈਕਸਟ ਪਾਰਟ 'ਚ। ਤੇ ਮਿੱਤਰੋ, ਆਪਾਂ ਕਿਹਾ ਤੁਹਾਨੂੰ ਚੈੱਕ ਕਰਾ ਦਈਏ ਐਨਕਾਂ ਲਗਾ ਕੇ ਕਿ ਆਪਾਂ ਵੀ ਐਨਕਾਂ ਰੱਖੀਆਂ ਨੇ। ਤੇ ਐਨਕਾਂ ਦੱਸੋ ਮੇਰੇ ਵੀਰੋ ਕਿੱਦਾਂ ਦੀਆਂ ਲੱਗਦੀਆਂ, ਤੇ ਸਾਨੂੰ ਲੋੜ ਹੈ ਨਾ ਐਨਕਾਂ ਦੀ। ਤੇ ਜੇ ਕੋਈ ਮੇਰਾ ਭਰਾ ਭੇਜ ਸਕਦਾ ਸਾਨੂੰ ਐਨਕਾਂ, ਤੇ ਆਪਾਂ ਉਹਨੂੰ ਐਡਰੈਸ ਪ੍ਰੋਵਾਈਡ ਕਰਾਂਗੇ। ਕਿਉਂ ਗਾਂਧੀ ਵੀਰ?
ਬਿਲਕੁਲ, ਬਿਲਕੁਲ, ਬਿਲਕੁਲ।
ਐਡਰੈਸ ਪ੍ਰੋਵਾਈਡ ਕਰਾਂਗੇ ਤੇ
ਨਾਲੇ ਇੱਥੇ ਸਾਨੂੰ ਲਾਣੀਆਂ ਪੈਂਦੀਆਂ ਐਨਕਾਂ, ਕਿਉਂਕਿ ਗਰਮੀ ਹੈਗੀ ਬਹੁਤ ਜ਼ਿਆਦਾ ਤੇ ਅੱਖਾਂ 'ਚੋਂ ਨਿਕਲਦਾ ਸੇਕ।
ਹਾਂਜੀ।
ਡਰਾਈਵ ਕਰਦੇ ਆ ਫਿਰ ਅੱਖਾਂ ਹੁੰਦੀਆਂ ਦਰਦ ਤੇ ਡਰਾਈਵ ਕਰਨੀ ਹੋ ਜਾਂਦੀ ਆ ਔਖੀ।
ਹਾਂਜੀ।
ਇਸ ਕਰਕੇ ਲਾਈ ਦੀਆਂ ਐਨਕਾਂ।
ਐਨਕਾਂ, ਹਾਂ। ਤੇ ਐਨਕਾਂ ਜੇ ਕੋਈ ਭੇਜ ਸਕਦਾ ਤੇ ਜ਼ਰੂਰ ਕਮੈਂਟ 'ਚ ਲਿਖਿਓ ਵੀ ਹਾਂਜੀ, ਫ੍ਰੀ 'ਚ ਨਹੀਂ ਮੰਗਾਣੀ ਆਪਾਂ, ਪੈਸੇ ਦੇਵਾਂਗੇ।
ਕਿਉਂਕਿ ਸਾਨੂੰ ਜ਼ਰੂਰਤ ਹੈਗੀ ਹੈ। ਪੈਸੇ ਦੇਵਾਂਗੇ।
ਭੇਜਣ ਵਾਲਾ ਹੋਵੇ ਕੋਈ, ਵਧੀਆ ਐਨਕਾਂ ਹੋਣ।
ਐਨਕਾਂ ਮਤਲਬ ਕਿ ਇੱਥੇ ਸਕ੍ਰੈਚ ਪੈ ਜਾਂਦੇ ਆ, ਐਨਕਾਂ ਹੋ ਜਾਂਦੀਆਂ ਖਰਾਬ, ਤਦ ਕਰਕੇ ਮੰਗਵਾ ਰਹੇ ਆ।
ਪੰਜ ਤੋਂ ਛੇ ਪੀਸ ਚਾਹੀਦੇ ਸਾਨੂੰ ਵਧੀਆ ਵਧੀਆ।
ਹਾਂਜੀ, ਹਾਂਜੀ।
ਤੇ ਦੱਸਿਓ ਜੇ ਮੇਰਾ ਵੀਰ ਕੋਈ ਹੈਗਾ ਐਨਕਾਂ ਦੀ ਜਾਣਕਾਰੀ ਰੱਖਦਾ ਹੋਵੇ।
ਕਿਉਂਕਿ ਸਾਡੇ ਕੋਲ ਸੰਭਾਲ ਤੇ ਹੁੰਦੀ ਨਹੀਂ।
ਸੰਭਾਲ ਇੰਨੀ, ਹਾਂਜੀ, ਸੰਭਾਲ ਇੰਨੀ ਆ ਮੇਰੇ।
ਸੰਭਾਲ ਇੰਨੀ ਆ, ਜਿੱਥੇ ਜੀ ਕੀਤਾ ਸੁੱਟਤੀ ਹੈ।
ਸੁੱਟਤੀ, ਸਹੀ ਗੱਲ ਹੈ ਜੀ। ਤੇ ਦੁਸ਼ਮਣ ਲਾਈਟ ਤੇ ਗੱਡੀ ਚੈੱਕ ਕਰੋ ਮਿੱਤਰੋ, ਮਹਿੰਦਰਾ ਦੀ XUV 500। ਤੇ ਗਾਂਧੀ ਦੀ ਐਨਕ ਚੈੱਕ ਕਰੋ ਜੀ, ਦੱਸਿਓ ਕਿੱਦਾਂ ਦਾ ਲੱਗਦਾ ਮੁੰਡਾ ਸੋਹਣਾ।
ਬਈ ਦੱਸਿਓ ਜਰਾ। ਹਾਂਜੀ। ਕਮੈਂਟਾਂ 'ਚ ਜ਼ਰੂਰ ਦੱਸਿਓ।
ਕਮੈਂਟਾਂ 'ਚ ਜ਼ਰੂਰ ਦੱਸਿਓ।
ਲਾਹਨਤ ਆ ਨਾ ਪਾਇਓ ਪਰ।
ਲਾਹਨਤ ਨਹੀਂ, ਲਾਹਨਤ ਪਾਉਣ ਵਾਲਾ ਕੰਮ ਨਹੀਂ ਰੱਖਣਾ ਜੀ। ਤੇ ਬਿਲਡਿੰਗਾਂ ਆਪਣੀਆਂ ਆ ਗਈਆਂ ਲਾਗੇ ਤੇ ਆਪਾਂ ਜਾ ਰਹੇ ਹਾਂ ਰੂਮ 'ਚ। ਰੂਮ 'ਚ ਜਾ ਕੇ ਖਾਵਾਂਗੇ ਰੋਟੀ। ਲੈਣ ਤਾਂ ਆਪਾਂ ਆਏ ਸੀ ਰੋਟੀ, ਪਰ ਪੈ ਗਿਆ ਮੇਰੇ ਵੀਰ ਨੂੰ ਆਰਡਰ। ਆਰਡਰ ਤੇ ਆਰਡਰ ਪੈ ਰਿਹਾ ਅੱਜ। ਤੇ ਜਿੱਦਾਂ ਹੀ ਡਿਊਟੀ ਕੀਤੀ ਔਨ, ਆਰਡਰ ਪੈ ਗਿਆ, ਹਜੇ ਰੋਟੀ ਵੀ ਨਹੀਂ ਖਾਧੀ।
ਹੁਣ ਆਪਾਂ ਸਪੈਸ਼ਲ
ਸਾਨੂੰ ਡਿਊਟੀ ਇੰਨੀ ਕੁ ਪੈਣ ਡਈ, ਸਾਡੇ ਕੋਲ ਟਾਈਮ ਹੀ ਨਹੀਂ ਸਾਡਾ ਲੱਗਣ ਡਿਆ।
ਰੋਟੀ ਫਿਰ ਤੇ ਅਸੀਂ ਨਹੀਂ ਜਾਂਦੇ।
ਇਹ ਆਪਣਾ 40 ਨੰਬਰ।
ਇਹ ਹੈਗਾ 303 ਹੀ ਹੈ।
This road is 303 and
front road
ਉਹ ਜਿਹੜਾ ਪੁਲ ਉੱਤੇ ਉਹ ਹੈਗਾ 30 ਨੰਬਰ ਰੋਡ ਦਾ, ਹੈ ਨਾ?
ਹਾਂ, 30 ਨੰਬਰ।
30 ਨੰਬਰ ਰੋਡ ਦਾ ਪੁਲ। ਤੇ ਬੈਕ ਸਾਈਡ ਹੈਗਾ 46 ਨੰਬਰ। ਤੇ ਦੋ ਹਾਈਵੇ ਆ ਜਿਨ੍ਹਾਂ ਤੇ ਪੂਰਾ ਕੁਵੈਤ ਵਸਿਆ ਹੋਇਆ ਮੇਰੇ ਵੀਰੋ।
ਆਹ ਤੁਸੀਂ ਗੱਡੀ ਜਿੰਨੀ ਮਰਜ਼ੀ ਭਜਾ ਸਕਦੇ ਹੋ।
ਹਾਂਜੀ, 120 ਦੀ ਲਿਮਟ ਦਾ ਰੋਡ ਆ ਇਹ।
ਇਹ ਨਹੀਂ ਹੈ ਕਿ ਤੁਸੀਂ 150 ਤੇ ਲੈ ਜਾਓ।
ਹਾਂਜੀ, ਨਾਲ 150, 150 ਨਹੀਂ।
150, 150 ਤੇ ਲੈ ਗਏ ਨਾ, ਨਾਲ ਆਪਣਾ ਜੇਬ 'ਚ 75 KD ਰੱਖਿਓ।
ਹਾਂਜੀ, 75 KD।
Over speed ਦਾ 75 KD।
75 ਤੋਂ 150 KD ਤੁਹਾਡੀ ਜੇਬ 'ਚ ਹੋਣਾ ਚਾਹੀਦਾ ਜੇ ਤੁਸੀਂ ਰੇਸ ਲਾਣੀ ਹੈ। ਹਾਂਜੀ, ਤੇ ਮਿਲਦੇ ਆ ਨੈਕਸਟ ਪਾਰਟ 'ਚ। ਤੇ ਮਿੱਤਰੋ, ਮੈਂ ਕਿਹਾ ਆਪਾਂ ਵੀ ਗੱਡੀ ਗੁੱਡੀ ਚਲਾ ਕੇ ਦੇਖ ਲਈਏ, ਕਿਉਂਕਿ ਜਾਣਾ ਅਸੀਂ ਵੀ ਕੰਮ ਤੇ ਕੱਲ੍ਹ ਨੂੰ। ਕੱਲ੍ਹ ਨੂੰ ਆ ਗਈ 15 ਤਰੀਕ ਤੇ ਕੰਪਨੀ ਆਪਣੀ ਹੋ ਰਹੀ ਸਟਾਰਟ। ਤੇ ਰਾਈਡਰ ਮੇਰੇ ਵੀਰੋ ਕਮਰੇ 'ਚ ਸੁੱਤੇ ਪਏ ਆ ਪੂਰੇ, ਕੱਲ੍ਹ ਨੂੰ ਲਾਣਗੇ ਪੂਰਾ ਜ਼ੋਰ ਕੰਮ ਤੇ।
ਉਹ ਵੀ ਪਤਾ ਨਹੀਂ ਬਾਬੇ ਲੱਗਣਾ ਕਿ ਨਹੀਂ ਅਜੇ ਲੱਗਣਾ।
ਹਾਂ, ਉਹ ਵੀ ਪਤਾ ਨਹੀਂ ਉਹਨਾਂ ਦਾ ਨੀਂਦਾਂ ਪਤਾ ਨਹੀਂ ਪੂਰੀਆਂ। ਕੱਲ੍ਹ ਮੇਰੇ ਹਿਸਾਬ ਨਾਲ ਉਹਨਾਂ ਦੀ ਅੱਖ ਹੀ ਨਹੀਂ ਖੁੱਲ੍ਹਣੀ, ਜਿਸ ਹਿਸਾਬ ਨਾਲ ਉਹਨਾਂ ਦੀ ਨੀਂਦ ਹੈ ਨਾ। ਤੇ ਆਪਾਂ ਲੈਣ ਜਾ ਰਹੇ ਖਾਣ ਪੀਣ ਲਈ ਸਮਾਨ ਮਤਲਬ ਲੈਣ ਚੱਲੇ
ਥੋੜ੍ਹਾ ਜਿਹਾ ਹੋ ਗਿਆ ਸਮਾਨ। ਖਬੂਸ। ਖਬੂਸ, ਜਿਹੜੀ ਸਾਡੀ ਰੋਟੀ ਹੈ।
ਤੇ ਚੱਲੇ ਔਨ ਕੋਸਟ, ਠੀਕ ਹੈ। ਤੇ ਮੇਰੇ ਵੀਰੋ ਸਾਹਮਣੇ ਦਿਖਾਓ ਜਰਾ ਕੈਮਰੇ ਨਾਲ ਵਿਊ।
ਤੇ ਆਪਾਂ
ਦੇਖੋ ਬਾਈ ਵੀ ਜੀ ਵਿਊ, ਆਪਾਂ ਜਾਣਾ ਇੱਥੇ ਔਨ ਕੋਸਟ। ਆਪਾਂ ਆ ਗਏ ਔਨ ਕੋਸਟ ਤੇ।
ਇੱਕ ਵਾਰ ਪਹਿਲਾਂ ਵੀ ਆਪਾਂ ਆਏ ਸੀ ਔਨ ਕੋਸਟ ਤੇ, ਤੁਹਾਨੂੰ ਦਿਖਾਇਆ ਸੀ।
ਔਨ ਕੋਸਟ ਦੇ ਨਜ਼ਾਰੇ ਦਿਖਾਏ ਸੀਗੇ।
ਪਹੁੰਚ ਚੁੱਕੇ ਆ।
ਹੁਣ ਆਪਾਂ ਫੇਰ ਜਾਣਾ ਔਨ ਕੋਸਟ ਤੇ।
ਜਰਾ ਦਈਏ ਲਾ ਸਾਈਡ ਤੇ, ਤੇ ਚੱਲਦੇ ਆ ਫੇਰ ਮੇਰੇ ਵੀਰੋ ਅੰਦਰ, ਤੇ ਅੰਦਰ ਦਾ ਦਿਖਾਣੇ ਤੁਹਾਨੂੰ ਤੇ ਮਿੱਤਰੋ, ਸਮਾਨ ਸਮੂਨ ਲੈ ਕੇ ਆਪਾਂ ਜਾ ਰਹੇ ਆ ਆਪਣੇ ਕਮਰੇ ਦੇ ਵੱਲ, ਤੇ ਰਸਤੇ 'ਚ ਕਢਾਵਾਂਗੇ ਥੋੜੇ ਜਿਹੇ ਪੈਸੇ, ਕਿਉਂਕਿ ਪੈਸਿਆਂ ਦੀ ਪੈ ਗਈ ਜ਼ਰੂਰਤ।
ਵਿਊ।
ਤੇ ਰੁਕਦੇ ਆ ਅੱਗੇ ਜਾ ਕੇ ATM ਕੋਲ, ਤੇ ਦਿਖਾਣੇ ਅੱਜ ਤੁਹਾਨੂੰ ਪੈਸੇ ਕਿੱਦਾਂ ਨਿਕਲਦੇ ਆ। ਕਿਉਂ ਗਾਂਧੀ ਭਾਜੀ?
ਹਾਂਜੀ, ਆਪਾਂ ਜ਼ਿਆਦਾ ਦੂਰ ਨਹੀਂ ਜਾਣਾ, ਬਸ ਇੱਥੇ ਕੁ ਜਾਣਾ, ਇੱਥੇ ਕੁ।
ਗ੍ਰੈਂਡ ਹਾਈਪਰ।
ਗ੍ਰੈਂਡ ਦੇ ਕੋਲ ਹੀ ਜਾਣਾ, ਇੱਥੇ ਆਪਣਾ ATM ਆ।
ਤੇ ਗੱਡੀ ਕਿੱਥੇ ਲਾਈਏ? ਬਾਹਰ ਇੱਥੇ ਰਹਿਣ
ਇੱਥੇ ਲਾ ਦਿਓ ਕਿਤੇ ਜਗ੍ਹਾ ਦੇਖ ਕੇ, ਇੱਧਰ ਲਾ ਦਿਓ।
ਲਾ ਦਿੰਦੇ ਨਾਲ ਹੀ ਕਰਕੇ।
ਨਹੀਂ ਤਾਂ ਆਪਾਂ ਉੱਪਰ ਲਾਓ, ਤਾਂ ਚੜ੍ਹ ਕੇ ਉੱਧਰ ਛਾਵੇਂ ਲਾਓ ਨਾਲੇ।
ਕੋਈ ਗੱਲ ਨਹੀਂ, ਇੱਥੇ ਲਾ ਦਿੰਦੇ ਆ ਫਿਲਹਾਲ, ਤੇ ਅੱਗੇ ਜਾ ਕੇ ਫੇਰ ਆਪਾਂ ਆ ਜਾਂਦੇ। ਚਲੀਏ ਜੀ।
ਓਕੇ ਜੀ।
ਚਲੋ ਵੀਰੇ, ਉਹ ਗਾਂਧੀ ਭਾਜੀ ਨੇ ਪਾਤਾ ਕਾਰਡ ਮਸ਼ੀਨ 'ਚ, ਤੇ ਪਿੰਨ ਵੀ ਲਾਣਾ ਪੈਂਦਾ ਇੱਥੇ, ਨਹੀਂ?
ਹਾਂਜੀ ਹਾਂਜੀ, ਸਭ ਕੁਝ ਲਾਣਾ ਪੈਂਦਾ।
ਸੇਮ ਇੰਡੀਆ ਵਾਲਾ ਹਿਸਾਬ ਹੀ ਹੈ, ਤੇ ਸੇਮ ਹੀ ਪ੍ਰੋਸੀਜਰ ਸਾਰਾ, ਤੁਹਾਨੂੰ ਪਤਾ ਹੀ ਹੈ ਪੈਸੇ ਕਿੱਦਾਂ ਕਢਾਈਦੇ। ਹੁਣ ਆਪਾਂ ਅੱਗੇ ਤੁਹਾਨੂੰ ਨਹੀਂ ਦਿਖਾ ਸਕਦੇ। ਉਹ ਬੰਦੇ ਆ ਫੜ ਲਏ ਆਪਾਂ, ਸਮਾਨ ਲੈ ਜਾਂਦੇ, ਸਾਨੂੰ ਦੱਸਿਆ ਨਹੀਂ ਇਹਨਾਂ ਨੇ। ਇਹ ਤਾਂ ਵਲੌਗ ਬਣਾਉਣਾ। ਕੀ ਆ?
ਜਾ ਵੇ।
ਕੀ ਆ?
ਕਹਿੰਦੇ ਤੁਸੀਂ ਚੋਰ ਹੋ।
ਨਹੀਂ ਯਾਰ।
ਆਹੋ। ਕਿਉਂ? ਮੈਂ ਕਿਹਾ ਨੀਰਜ ਵੀਰ ਹੁੰਦਾ ਨੇ ਵਲੌਗ ਬਣਾਉਂਦਾ ਆਪਣਾ।
ਕਿਉਂ, ਹੋਇਆ ਕੀ? ਚਲੀਏ ਹੁਣ ਬਣਾ ਲੈਂਦੇ।
ਹੁਣ ਕੰਮ ਹੋ ਗਿਆ।
ਕੋਈ ਨਹੀਂ, ਪੰਗਾ ਦੁਬਾਰਾ ਲੈ ਲੈਂਦੇ ਤਾਂ ਕੀ ਹੈ।
ਕੰਮ ਨਹੀਂ ਪਰਿਆ ਕੈਮਰੇ ਕੋਲ।
ਕਿੱਥੇ ਚੱਲੇ, ਰੂਮ 'ਚ? ਚਲੋ ਚੰਗਾ, ਬਾਏ ਬਾਏ ਦੋਸਤੋ। ਤੇ ਮਿੱਤਰੋ, ਆਪਾਂ ਗਏ ਸੀ ਐਕਸਚੇਂਜ ਰੇਟ ਪਤਾ ਕਰਨ, ਤੇ ਐਕਸਚੇਂਜ ਵਾਲੇ ਨਾ ਧੱਕਾ ਜਿਹਾ ਕਰਦੇ ਬੰਦਿਆਂ ਨਾਲ, 2 ਰੁਪਏ ਰੇਟ ਘੱਟ ਸਿੱਧਾ ਹੀ। ਤੇ 2 ਰੁਪਏ ਮੇਰੇ ਵੀਰੋ ਬਹੁਤ ਜ਼ਿਆਦਾ ਹੁੰਦੇ। 2 ਰੁਪਏ, 2 ਰੁਪਏ ਉਹ ਹੁੰਦੇ ਜਿਹੜਾ 2 ਰੁਪਏ ਦਾ ਸਿੱਕਾ ਹੁੰਦਾ, ਤਾਂ 2 ਬਣਿਆ ਹੁੰਦਾ ਉੱਤੇ। ਤੇ 2 ਰੁਪਏ 'ਚ ਚਾਰ ਟੌਫੀਆਂ ਵੀ ਆ ਜਾਂਦੀਆਂ ਹੁੰਦੀਆਂ। ਤੇ ਆਪਾਂ ਫਿਰ
ਟੌਫੀਆਂ ਨਹੀਂ, ਆਪਣੇ ਬੜਾ ਕੁਝ ਆ।
ਤੇ ਆਪਾਂ ਚੱਲੇ ਆ ਹੁਣ ਕਮਰੇ 'ਚ।
ਖਾ ਕੇ ਫਿਰ ਜਾਂਦੇ ਆ ਕੰਮ ਤੇ।
ਹਾਂ, ਤੇ ਮਿੱਤਰੋ, ਆਪਾਂ ਆ ਚੁੱਕੇ ਆ ਰੂਮ 'ਚ, ਸਮਾਨ ਸਮੂਨ ਲੈ ਕੇ ਤੇ ਰੋਟੀ ਪਾਣੀ ਖਾ ਕੇ ਦੁਬਾਰਾ ਜਾਵਾਂਗੇ ਕੰਮ ਤੇ। ਤੇ ਜੋ ਵੀ ਹੋਇਆ ਮਾਹੌਲ ਤੁਹਾਨੂੰ ਅਗਲੇ ਪਾਰਟ 'ਚ ਜ਼ਰੂਰ ਦਿਖਾਵਾਂਗੇ। ਉਹ ਆਪਾਂ ਜਾ ਰਹੇ ਸੀ ਗਰਾਜ ਤੇ, ਤੇ अपना हमें मिल गया एक फ्रेंड यहाँ पे। इनका नाम है नोबल। नोबल, हाय बोलो, हाय सब।
हाय।
क्या नाम है आपका?
नोबल।
हमारा फ्रेंड है, बहुत अच्छा। खाना लेके आ रहा है?
रोटा, चपाती।
चपाती। रूम में जा रहे हो अभी?
हाँ।
तो मिलते हैं रूम में जाके, हम वापस आते हैं।
गराज खाना है।
गराज में जा रहे हैं हम, गराज में जा रहे हैं हम।
ठीक है, ठीक है, बाय बाय।
Okay, bye bye. ਤੇ ਦੋਸਤੋ, ਤੁਸੀਂ ਵੀ ਕਹਿਣਾ ਰੋਜ਼ ਰੋਜ਼ ਗਰਾਜ ਤੁਰਿਆ ਰਹਿੰਦਾ, ਦਿਨ ਹੀ ਇਦਾਂ ਦੇ ਚੱਲਦੇ ਸਾਡੇ। ਗਰਾਜ ਤੇ ਰੋਜ਼ ਦਾ ਗੇੜਾ, ਕੱਲ ਵੀ, ਪਰਸੋਂ ਵੀ, ਤੇ ਅੱਜ ਫੇਰ ਹੁਣ ਗਰਾਜ ਹੀ ਚੱਲੇ ਆ।
ਗਰਾਜ ਦਾ ਗੱਡੀਆਂ ਚੱਲਦੀਆਂ ਬੜੀਆਂ, ਕੀ ਕਰੀਏ?
ਗੱਡੀਆਂ ਜੇ ਚੱਲਦੀਆਂ, ਪਰ ਇੰਨਾ ਵੀ ਨਹੀਂ ਯਾਰ, ਰੋਜ਼ ਰੋਜ਼ ਦਾ ਗਰਾਜ ਤੇ ਗੇੜਾ ਲੱਗਾ ਰਵੇ। ਪਤਾ ਨਹੀਂ ਕਿਹੜੇ ਦੀ ਨਜ਼ਰ ਲੱਗੀ ਆ, ਤੇ ਜਿਹਨੇ ਵੀ ਨਜ਼ਰ ਲਾਈ ਆ ਮਿੱਤਰੋ, ਅੱਗੇ ਹੀ ਬੇੜਾ ਗਰਕ ਹੋ ਗਿਆ, ਤੇ ਹੁਣ ਬਸ ਕਰੋ। ਬਹੁਤ ਧੰਨਵਾਦ।
ਤੇ ਰੱਬ ਸੁੱਖ ਰੱਖੇ, ਅੱਗੇ ਤੋਂ ਇਦਾਂ ਦਾ ਗੇੜਾ ਰੋਜ਼ ਰੋਜ਼ ਨਾ ਰਵੇ ਤਾਂ ਵਧੀਆ ਗੱਲ ਹੈ। ਜਿਹੜਾ ਕੰਮ ਹੈਗਾ ਹੁਣ ਹੁਣ ਹੋ ਜਾਵੇ। ਕਿਉਂ ਭਾਜੀ?
ਸਹੀ ਗੱਲ।
ਰੋਜ਼ ਰੋਜ਼ ਜਾਣਾ ਚੰਗਾ ਨਹੀਂ ਲੱਗਦਾ ਯਾਰ। ਦੱਸਦੇ ਆ, ਕਾਰਨ ਦੱਸਦੇ ਤੁਹਾਨੂੰ ਗਰਾਜ ਜਾਣ ਦਾ, ਤੇ ਮਿਲਦੇ ਆ ਤੁਹਾਨੂੰ ਗਰਾਜ ਪਹੁੰਚ ਕੇ। Bye bye. ਜਾਣ ਦਾ ਕਾਰਨ ਹੀ ਹੈ ਕੇਬਲਾਂ। ਆਹ ਮੁੰਡੇ ਦੀ ਹੋ ਗਈ ਗੱਡੀ ਦੀ ਬੈਟਰੀ ਡੈਡ, ਲੋ ਹੋ ਗਈ, ਹਾਂ, ਤੇ ਸੈਲਫ ਚੱਕਦੀ ਨਹੀਂ, ਤੇ ਆਪਾਂ ਸਟਾਰਟ ਕਰਨੀ ਗੱਡੀ ਜ਼ਰੂਰੀ ਹੈ। ਇਦਾਂ ਖੜੀ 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 ਦਾ ਕੀ, ਕੱਲ੍ਹ ਨੂੰ ਕੰਮ ਤੇ ਵੀ ਜਾਣਾ, ਤੇ ਹੁਣ ਸਟਾਰਟ ਕਰਕੇ ਉਹਦੀ ਬੈਟਰੀ ਕਰਾਂਗੇ ਚਾਰਜ।
ਖੜੀ ਚੰਗੀ ਵੀ ਨਹੀਂ ਲੱਗਦੀ।
ਤੇ ਇਹੀ ਕਾਰਨ ਰੋਜ਼ ਰੋਜ਼ ਗੇੜਾ ਤੁਹਾਨੂੰ ਦੱਸੀ ਜਾਂਦੇ ਕਿਹੜਾ ਕਿਹੜਾ ਕੰਮ ਹੋਣ ਵਾਲਾ। ਤੇ ਮਿਲਦੇ ਆ ਹੁਣ ਗੱਡੀ।
ਨਵੀਆਂ ਨਵੀਆਂ ਗੱਡੀਆਂ, ਇਹ ਕੰਮ
ਅਜੇ ਪਤਾ ਨਹੀਂ ਨਾ ਸਾਨੂੰ ਚੰਗੀ ਤਰ੍ਹਾਂ ਕਿੱਦਾਂ ਕਿੱਦਾਂ ਕੀ ਕੀ ਹੋਣ ਵਾਲਾ ਕੰਮ। ਇੱਧਰ ਦੀ ਪਾਓ ਗੱਡੀ ਮਹਾਰਾਜ, ਤੇ ਮਿਲਦੇ ਆ ਬਾਅਦ ਚ।
ਦੋਸਤੋ, ਅੱਜ ਅਸੀਂ ਫੋਨ ਖੋਹ ਲਿਆ ਇਹਦਾ, ਇਹਨੇ ਪਾਇਆ ਗੰਦ ਹੈ, ਵਲੌਗ ਬਣਾਈ ਜਾਂਦਾ ਹੈ, ਸਾਡੀਆਂ ਬੇਇੱਜ਼ਤੀਆਂ ਕਰੀ ਜਾਂਦਾ ਫਿਰ।
ਮਿੱਤਰੋ, ਆਪ ਇਹਨਾਂ ਨੇ ਸੁੱਤੇ ਨਹੀਂ ਉੱਠਣਾ ਅੱਜ ਵੀ ਤੁਹਾਨੂੰ ਵਲੌਗ 'ਚ ਦੱਸਿਆ ਮੈਂ।
ਯਾਰ, ਮੇਰੀ ਗੱਲ ਸੁਣੋ ਵੀ ਨੀਂਦ ਨਹੀਂ ਪੂਰੀ ਕਰਨੀ ਹੁੰਦੀ ਬੰਦੇ ਨੇ, ਇਹਨੂੰ ਪਾਇਆ ਗੰਦ, ਵਲੌਗ, ਚੱਲ ਵਲੌਗ ਬਣਾਉਣਾ ਈ।
ਵਲੌਗ ਬਣਾਉਣਾ।
ਹੈਂ? ਫੋਨ ਨਹੀਂ ਮਿਲਣਾ ਜੇ ਇਹਨੂੰ, ਠੀਕ ਹੈ।
ਮਿੱਤਰੋ, ਫੋਨ ਮੇਰਾ ਖੋਹ ਲਿਆ ਤੇ ਦੱਸੋ ਕਮੈਂਟਾਂ 'ਚ ਫੋਨ ਦੇਣਾ ਚਾਹੀਦਾ ਵਾਪਸ ਕਿ ਦੇਣਾ ਚਾਹੀਦਾ ਯਾਰ।
ਨਹੀਂ? ਨਹੀਂ ਦੇਣਾ ਚਾਹੀਦਾ, ਦੱਸੋ, ਦੱਸੋ। ਨਹੀਂ ਦੇਣਾ ਚਾਹੀਦਾ। ਹੈਂ, ਮਿਲਣਾ ਨਹੀਂ ਤੈਨੂੰ। ਹੈਂ?
ਤੇ ਮਿੱਤਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਜ਼ਰੂਰ।
ਸ਼ੇਅਰ ਕਰੋ।
ਤੇ ਮਿਲਦੇ ਆਂ ਕੱਲ੍ਹ ਦੇ ਵਲੌਗ 'ਚ, ਤੇ ਕੱਲ੍ਹ ਤੁਹਾਨੂੰ ਦਿਖਾਵਾਂਗੇ ਕੁਝ ਨਵਾਂ special.
Okay.
Okay, bye bye.